Welcome ਆ ਬਾਈ Faridkot sale kabutar ਚ। ਅੱਜ ਵੀਰੇ ਤੁਹਾਡੇ ਵਾਸਤੇ ਕੁਝ ਜੋੜਾ ਲਿਆਂਦਾ, ਬਾਬੇ ਧੰਨੇ ਵਾਲਿਆਂ ਚੋਂ ਆ ਵੀਰੇ। ਅੱਖਾਂ ਚੈੱਕ ਕਰ ਲਓ ਮੇਰਾ ਭਰਾ, ਦੂਜੇ ਪਾਸੋਂ ਚੈੱਕ ਕਰ ਲਓ। ਠੀਕ ਹੈ ਜੀ, ਕਾਲਾ ਮਖਿਆਲਾ ਕਬੂਤਰ ਆ ਵੀਰੇ। ਠੀਕ ਹੈ, ਪੱਲੇ ਸ਼ੌਂਕ ਕਰ ਲਓ ਮੇਰਾ ਭਰਾ, ਪੂਰੇ ਭਾਰੇ ਪੱਲਿਆਂ ਦਾ ਵੀਰੇ, 100/100 ਗਰੰਟੀ ਹੈ ਮੇਰਾ ਭਰਾ। ਦੂਜੇ ਪਾਸੋਂ ਚੈੱਕ ਕਰ ਲਓ, ਪੂਰੇ ਭਾਰੇ ਪੱਲਿਆਂ ਦਾ ਵੀਰੇ। ਠੀਕ ਹੈ ਜੀ, ਪੰਜੇ ਸ਼ੌਂਕ ਕਰਨਾ ਮੇਰਾ ਭਰਾ, ਚੈੱਕ ਕਰ ਲਓ, ਪੰਜੇ ਸ਼ੌਂਕ ਕਰ ਲਓ ਮੇਰਾ ਭਰਾ। ਠੀਕ ਹੈ, ਲਓ ਵੀਰੋ ਚੈੱਕ ਕਰ ਲਓ ਮੇਰਾ ਭਰਾ ਕਬੂਤਰੀ। ਠੀਕ ਹੈ, ਕਬੂਤਰੀ ਵੀਰੇ ਨੀਲੀ ਆ, ਪੀਲੀਆਂ ਅੱਖਾਂ 'ਚ, ਅੱਖਾਂ ਚੈੱਕ ਕਰ ਲਓ, ਪੂਰੀਆਂ ਸਫੇਦ ਪੀਲੀਆਂ ਵੀਰੇ। ਠੀਕ ਹੈ, ਦੂਜੀ ਅੱਖ ਚੈੱਕ ਕਰ ਲਓ। ਠੀਕ ਹੈ, ਛੋਟੇ ਜਿਹੇ ਵਜੂਦ ਦੀ ਕਬੂਤਰੀ ਹੈ ਵੀਰੇ, ਬਹੁਤ ਸੋਹਣੀ ਕਬੂਤਰੀ ਹੈ ਵੀਰੇ, ਬਹੁਤ ਚੰਗੀ। ਠੀਕ ਹੈ ਜੀ, ਪੱਲੇ ਸ਼ੌਂਕ ਕਰਨਾ ਮੇਰਾ ਭਰਾ। ਇਹ ਵੀਰੇ ਕੱਟ ਕੀਤੀ ਹੋਈ ਆ। ਠੀਕ ਹੈ, ਸਾਰ ਹੋਈ ਜਾਂਦੀ ਹਲੇ। ਦੂਜੇ ਪਾਸੋਂ ਵੀ ਤੇ ਪੰਜੇ ਸ਼ੌਂਕ ਕਰ ਲਾ ਮੇਰਾ ਭਰਾ, ਗੂੜੇ ਲਾਲ ਪੰਜੇ ਆ ਵੀਰੇ, ਚੈੱਕ ਕਰ ਲਓ ਮੇਰਾ ਭਰਾ, ਗੂੜੇ ਲਾਲ ਪੰਜੇ। ਠੀਕ ਹੈ, ਹੁਣ ਇਕੱਠੇ ਛੱਡ ਕੇ ਵੀਰੇ ਸ਼ੌਂਕ ਕਰਾਉਣਾ। 100/100 ਗਰੰਟੀ ਹੈ ਮੇਰਾ ਭਰਾ। ਖੜਨੀ ਚੈੱਕ ਕਰੋ ਮੇਰਾ ਭਰਾ।